ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਇੱਕ ਅਲੱਗ ਜਿਹੇ ਟੌਪਿਕ ਤੇ ਲੈ ਕੇ ਤੁਹਾਡੇ ਨਾਲ ਗੱਲਬਾਤ ਸ਼ੇਅਰ ਕਰਨ ਜਾ ਰਹੇ ਹਾਂ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਊਗੀ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਓ ਕਿ ਕਿਸ ਕਿਸ ਨਾਲ ਇਸ ਕੰਪਨੀ ਨੇ ਫਰਾਡ ਕੀਤਾ ਜਾਂ ਧੱਕਾ ਕੀਤਾ, ਕਿਉਂਕਿ ਬਹੁਤੇ ਲੋਕਾਂ ਦੇ ਨਾਲ ਹੁਣ ਤੱਕ ਵੀ ਧੱਕਾ ਹੁੰਦਾ ਆ ਰਿਹਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਊਗੀ ਔਰ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਓ। ਹਾਂਜੀ, ਮੈਂ ਗੱਲ ਕਰਦਾ L I C ਬੀਮਾ ਕੰਪਨੀ ਬਾਰੇ। ਸ਼ਾਇਦ ਮੇਰੀ ਇਹ ਵੀਡੀਓ ਵੀ ਡਿਲੀਟ ਕਰਵਾ ਦੇਣ, ਪਰ ਜੋ ਗੱਲ ਸਹੀ ਹੈ ਅੱਜ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। L I L I C ਜੋ ਕਹਿੰਦੇ ਨੇ ਕਿ ਬੀਮਾ ਕਰਵਾਓ, ਜੀਵਨ ਤੋਂ ਜੀਵਨ ਕੇ ਸਾਥ ਵੀ ਜੀਵਨ ਕੇ ਬਾਅਦ ਵੀ, ਜੋ ਕਹਿੰਦੇ ਨੇ, ਜੋ L I C agent ਹੁੰਦੇ ਨੇ, ਕਿਸੇ ਕੋਲ ਜਾਂਦੇ ਨੇ, ਉਹਨੂੰ ਬੀਮੇ ਬਾਰੇ ਸਮਝਾਉਂਦੇ ਨੇ ਕਿ ਅਗਰ ਤੁਸੀਂ ਬੀਮਾ ਕਰਵਾਓਗੇ ਤਾਂ ਤੁਹਾਡੀ ਲਾਈਫ ਇਦਾਂ ਦੀ ਰਹੂਗੀ, ਤੁਸੀਂ ਖੁਸ਼ ਰਹੋਗੇ, ਤੁਹਾਡੇ ਕੋਲੇ ਪੈਸਾ ਆਊ। ਫਿਰ ਕਹਿ ਦਿੰਦੇ ਨੇ ਤੁਸੀਂ ਅਗਰ ਮਰੋਗੇ ਤਾਂ ਤੁਹਾਡੇ ਬੱਚਿਆਂ ਨੂੰ ਇੰਨੇ ਪੈਸੇ ਮਿਲਣਗੇ। ਇਸ ਤਰ੍ਹਾਂ ਦੀਆਂ ਗੱਲਾਂ ਸਮਝਾਉਂਦੇ ਨੇ, ਸਮਝ ਲਓ ਪੰਪ ਦਿੰਦੇ ਨੇ ਪੰਜਾਬੀ ਦੇ ਵਿੱਚ ਆਪਾਂ ਕਹਿ ਦਈਏ, ਤਾਂ ਬੰਦਾ ਸੋਚਦਾ ਕਿ ਜਿਉਣ ਨਾਲੋਂ ਤਾਂ ਮਰਿਆ ਚੰਗਾ। ਜੋ ਆਨੰਦ ਉਹਨੇ ਜ਼ਿੰਦਗੀ ਦਾ ਆਪਦਾ ਊਂ ਵੈਸੇ ਲਈ ਜਾਂਦਾ ਹੁੰਦਾ, ਤਾਂ ਉਹ ਬਸ ਸਮਝਾਉਂਦੇ ਨੇ ਕਿ ਤੁਹਾਡੇ ਮਰਨ ਤੋਂ ਬਾਅਦ ਵੀ ਤੁਹਾਡੇ ਬੱਚਿਆਂ ਨੂੰ ਪੈਸਾ ਮਿਲੂਗਾ, ਉਹਨਾਂ ਦੀ ਲਾਈਫ ਸੈੱਟ ਹੋਊਗੀ। ਪਰ ਇੱਥੇ ਹੀ ਸਵਾਲ ਇਹ ਵੀ ਉੱਠਦੇ ਨੇ, ਬੀਮੇ ਕਿੰਨੇ ਤਰ੍ਹਾਂ ਦੇ ਬੀਮੇ ਹੁੰਦੇ ਨੇ? ਟਰੱਕ ਡਰਾਈਵਰਾਂ ਦੇ ਬੀਮੇ ਹੁੰਦੇ ਨੇ, ਮੋਟਰਸਾਈਕਲਾਂ ਦੇ ਬੀਮੇ ਹੁੰਦੇ ਨੇ, ਕਾਰਾਂ ਦੇ ਬੀਮੇ ਹੁੰਦੇ ਨੇ, ਹੈਲਥ ਇੰਸ਼ੋਰੈਂਸ ਦੇ ਹੁੰਦੇ ਨੇ, ਹਰ ਤਰ੍ਹਾਂ ਦੇ ਬੀਮੇ ਤੁਸੀਂ ਹੁੰਦੇ ਨੇ। ਟੀਵੀ ਤੇ ਵੀ ਤੁਸੀਂ ਵੇਖਦੇ ਹੋ ਐਡਾਂ ਕਿੰਨੀਆਂ ਆਉਂਦੀਆਂ ਨੇ, ਕਿੰਨਾ ਲੋਕਾਂ ਨੂੰ ਇਮੋਸ਼ਨਲ ਕੀਤਾ ਜਾਂਦਾ, ਜਾਂ ਐਡਾਂ ਇਸ ਤਰ੍ਹਾਂ ਦੀਆਂ ਮਸ਼ਹੂਰੀਆਂ ਇਸ ਤਰ੍ਹਾਂ ਦੀਆਂ ਦਿਖਾਈਆਂ ਜਾਂਦੀਆਂ ਨੇ ਕਿ ਤੁਸੀਂ ਬੀਮਾ ਕਰਾਓ ਅਗਰ ਸੁਰੱਖਿਅਤ ਰਹਿਣਾ ਚਾਹੁੰਦੇ ਹੋ। ਬਾਕੀ ਤੁਸੀਂ ਇਹ ਗੱਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਓ, ਆਪਦੇ ਐਕਸਪੀਰੀਅੰਸ ਜਾਂ ਆਪਦੇ ਕੋਈ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਓ ਕਿ ਆਪਾਂ ਅਗਰ ਬੀਮਾ ਕਰਾਉਂਦੇ ਆ, ਚਾਹੇ ਮੋਟਰਸਾਈਕਲ ਦਾ ਕਰਾਈਏ ਚਾਹੇ ਆਪਾਂ ਹੈਲਥ ਦਾ ਕਰਾਈਏ, ਇੱਕ ਸਾਲ ਦਾ ਹੁੰਦਾ ਬੀਮਾ। ਅਗਰ ਆਪਾਂ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਤੱਕ ਬੀਮਾ ਕਰਾਉਂਦੇ ਵੀ ਆ, ਤਾਂ ਬਾਈ ਚਾਂਸ ਆਪਣਾ ਕੋਈ ਮੋਟਰਸਾਈਕਲ ਆ, ਗੱਡੀ, ਕਾਰ ਆ, ਵੱਡੀ ਗੱਡੀ ਆ, ਅਗਰ ਉਹਦਾ ਕੋਈ ਐਕਸੀਡੈਂਟ ਹੁੰਦਾ ਤਾਂ ਉਹ ਨਾਲ ਦੀ ਨਾਲ ਬੀਮਾ ਕੰਪਨੀ ਵੱਲੋਂ ਰਿਕਵਰ ਨਹੀਂ ਕੀਤਾ ਜਾਂਦਾ। ਉਹਦੇ ਦਾ ਉਹਦਾ ਪ੍ਰੋਸੈਸ ਦੋ ਤਿੰਨ ਮਹੀਨੇ ਦਾ ਲਾ ਦਿੰਦੇ ਆ, ਜਿਸ ਨਾਲ ਹੁਣ ਕਿਸੇ ਬੰਦੇ ਕੋਲੇ ਇੱਕ ਸਾਧਨ ਆ, ਹੁਣ ਉਹਨੂੰ ਉਹ ਸਾਧਨ ਬਿਨਾਂ ਸਰਦਾ ਨਹੀਂ, ਉਹਦਾ ਹੋ ਗਿਆ ਐਕਸੀਡੈਂਟ ਬੀਮਾ ਹੋਇਆ ਵਿਆ ਕੰਪਨੀ ਵੱਲੋਂ, ਕਿਉਂਕਿ ਸਰਕਾਰ ਖੁਦ ਜਾਣ ਕੇ ਪ੍ਰੈਸ਼ਰ ਪਾਉਂਦੀ ਹੈ ਕਿ ਤੁਸੀਂ ਬੀਮਾ ਕਰਾਓ।
ਤਾਂ ਹੁਣ ਉਹ ਐਕਸੀਡੈਂਟ ਹੋ ਗਿਆ ਤਾਂ ਬੀਮੇ ਉਹ ਗੱਡੀ ਘੱਟੋ ਘੱਟ ਸਾਧਨ ਤਿੰਨ ਮਹੀਨੇ ਘੱਟੋ ਘੱਟ ਖੜਾ ਰਹੂਗਾ, ਤਾਂ ਉਹ ਬੰਦੇ ਦਾ ਖਰਚਾ ਕਿੱਥੋਂ ਚੱਲੂਗਾ ਜਿਹਦਾ ਇੱਕ ਇੱਕ ਕੰਮ ਤੋਂ ਹੀ ਘਰ ਦਾ ਖਰਚਾ ਚੱਲਦਾ, ਤਾਂ ਉਹ ਆਪਦਾ ਖਰਚਾ ਹੋਰ ਹਿਸਾਬ ਨਾਲ ਚਲਾਊਗਾ ਕਿਸ ਤਰ੍ਹਾਂ? ਕਿੰਨੇ ਹੀ ਬੀਮੇ ਲਾ ਲਓ ਤੁਸੀਂ, ਆਏ ਸਾਲ ਹੁੰਦੇ ਨੇ। ਤਾਂ ਸੌ ਦੇ ਵਿੱਚੋਂ ਜੇ ਆਪਾਂ ਮੰਨ ਲਈਏ ਵੀਹ ਲੋਕਾਂ ਦੇ ਵੀ ਮਿਸ ਹੈਪਨਿੰਗ ਹੁੰਦੀ ਹੈ, ਐਕਸੀਡੈਂਟ ਹੁੰਦੇ ਆ, ਵੈਸੇ ਤਾਂ ਵਾਹਿਗੁਰੂ ਕਿਰਪਾ ਕਰੇ ਨਾ ਹੀ ਇਦਾਂ ਦਾ ਕੰਮ ਹੋਵੇ, ਪਰ ਬਾਈ ਚਾਂਸ ਅਗਰ ਸੌ ਦੇ ਵਿੱਚ ਆਪਾਂ ਮੰਨ ਕੇ ਚੱਲੀਏ ਵੀਹ ਬੰਦਿਆਂ ਦੇ ਵੀ ਕੋਈ ਐਕਸੀਡੈਂਟ ਹੁੰਦੇ ਨੇ, ਤਾਂ ਉਹਨੂੰ ਉਹ ਪੈਸਾ ਕਲੇਮ ਕਰਨ ਦੇ ਲਈ ਜਾਂ ਡੈਥ ਤੋਂ ਬਾਅਦ ਉਹਦੇ ਅੱਗੇ ਬੱਚਿਆਂ ਨੂੰ ਕਲੇਮ ਕਰਨ ਦੇ ਲਈ ਵੀ ਤਾਂ ਕੋਰਟ ਦਾ ਸਹਾਰਾ ਲੈਣਾ ਪੈਂਦਾ। ਤਾਂ ਉਦੋਂ ਇਹਨਾਂ ਕੰਪਨੀਆਂ ਦੇ ਜੋ ਰੂਲ ਨੇ ਉਹ ਮੂਹਰੇ ਅੱਗੇ ਆ ਜਾਂਦੇ ਨੇ ਕਿ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਇਸ ਤਰ੍ਹਾਂ ਕਰੋ, ਉਲਝਾ ਲੈਂਦੇ ਨੇ। ਤਾਂ ਬੀਮਾ ਕਰਾਏ ਦਾ ਫਿਰ ਫਾਇਦਾ ਕੀ ਹੋਇਆ? ਅਗਰ ਕੋਈ ਇਨਸਾਨ ਛੇ ਮਹੀਨਿਆਂ ਬਾਅਦ ਚਾਰ ਹਜ਼ਾਰ ਰੁਪਇਆ ਜਾਂ ਪੰਜ ਹਜ਼ਾਰ ਰੁਪਇਆ ਭਰ ਰਿਹਾ, ਜੋ ਏਜੰਟ ਦੱਸਦੇ ਨੇ ਕਿ ਤੁਹਾਨੂੰ ਦਸ ਸਾਲਾਂ ਬਾਅਦ, ਪੰਦਰਾਂ ਸਾਲਾਂ ਬਾਅਦ, ਵੀਹ ਸਾਲਾਂ ਬਾਅਦ ਇੰਨੇ ਪੈਸੇ ਮਿਲਣਗੇ, ਉਹ ਤੁਹਾਨੂੰ ਤੁਹਾਡੀ ਤੁਹਾਡੇ ਦਿਮਾਗ ਦੇ ਵਿੱਚ ਇਸ ਤਰ੍ਹਾਂ ਚੀਜ਼ਾਂ ਵਾੜ ਦਿੰਦੇ ਨੇ। ਤਾਂ ਤੁਸੀਂ ਸਪੋਜ਼ ਕਰੋ ਚਾਰ ਹਜ਼ਾਰ ਰੁਪਇਆ ਮਹੀਨਾ ਛੇ ਮਹੀਨਿਆਂ ਬਾਅਦ ਭਰ ਰਹੇ ਹੋ, ਤੁਸੀਂ ਦੋ ਸਾਲ ਪੈਸੇ ਭਰੇ ਨੇ, ਚਾਰ ਚਾਰ ਹਜ਼ਾਰ ਰੁਪਇਆ ਤੁਸੀਂ ਦੋ ਸਾਲ ਭਰਿਆ, ਉਸ ਤੋਂ ਬਾਅਦ ਤੁਹਾਡੀ ਆਰਥਿਕ ਸਥਿਤੀ ਕਮਜ਼ੋਰ ਹੋ ਗਈ ਜਾਂ ਤੁਹਾਡੇ ਕੋਲੇ ਕਿਸ਼ਤ ਨਹੀਂ ਭਰੀ ਗਈ, ਤਾਂ ਤੁਸੀਂ ਅਗਰ L I C ਕੋਲੇ ਜਾਓਗੇ ਕਿ ਜੀ ਮੈਂ ਦੋ ਸਾਲ ਪੈਸੇ ਭਰੇ ਨੇ ਤਾਂ ਹੁਣ ਮੈਂ ਨਹੀਂ ਭਰ ਰਿਹਾ, ਤਾਂ ਜੋ ਪੈਸਾ ਮੇਰਾ ਸੀ ਉਹ ਮੈਨੂੰ ਮਿਲੂਗਾ ਜਾਂ ਨਹੀਂ? ਤਾਂ ਉਹਨਾਂ ਨੇ ਤੁਹਾਨੂੰ ਨਾ ਦਾ ਜਵਾਬ ਹੀ ਦੇਣਾ, ਜਾਂ ਤੁਹਾਨੂੰ ਕਹਿਣਗੇ ਜਿਹੜੀਆਂ ਤੁਹਾਡੀਆਂ ਕਿਸ਼ਤਾਂ ਰਹਿੰਦੀਆਂ ਨੇ ਪਹਿਲਾਂ ਉਹ ਤੁਸੀਂ ਭਰੋ, ਉਸ ਤੋਂ ਬਾਅਦ ਅੱਗੇ ਪ੍ਰੋਸੈਸ ਦੇਖਿਆ ਜਾਊਗਾ। ਇਸ ਤਰ੍ਹਾਂ ਉਲਝਾ ਲਿਆ ਜਾਂਦਾ। ਤਾਂ ਹੁਣ ਪੈਸੇ ਜੇ ਭਰੇ ਨੇ ਤਾਂ ਉਹ ਬੰਦੇ ਦੀ ਆਰਥਿਕ ਸਥਿਤੀ ਕਮਜ਼ੋਰ ਹੋ ਗਈ, ਤਾਂ ਤੁਹਾਡਾ ਹੱਕ ਬਣਦਾ ਜੇ ਅਗਰ ਤੁਹਾਡੇ ਕੋਲੇ ਆਉਂਦਾ ਤਾਂ ਤੁਸੀਂ ਉਹਨੂੰ ਕੋਈ ਰਾਹ ਤਾਂ ਪਾਓ, ਪਰ ਉਹ ਰਾਹ ਨਹੀਂ ਪਾਉਂਦੇ। ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਪੇਮੈਂਟ ਜਾਂ ਜੋ ਇੱਕ ਸਾਲ ਭਰਦੇ ਨੇ ਜਾਂ ਦੋ ਸਾਲ ਭਰਦੇ ਨੇ ਜਾਂ ਤਿੰਨ ਸਾਲ ਭਰਦੇ ਨੇ, ਉਸ ਤੋਂ ਬਾਅਦ ਉਹ ਛੇ ਮਹੀਨੇ ਬਾਅਦ ਕਿਸ਼ਤ ਨਹੀਂ ਭਰੀ ਜਾਂਦੀ, ਤਾਂ ਉਹਦਾ ਵਾਪਸ ਆਉਣ ਦੀ ਕੋਈ ਗਰੰਟੀ ਨਹੀਂ ਹੈਗੀ। ਤਾਂ ਉਹ ਪੈਸਾ ਕਿੱਥੇ ਜਾਂਦਾ L I C ਵਾਲਿਆਂ ਨੂੰ ਇਹ ਪੁੱਛਣਾ, ਉਹ ਪੈਸਾ ਅਸਲ ਦੇ ਵਿੱਚ ਜਾਂਦਾ ਕਿੱਥੇ ਆ? ਅਗਰ ਸਾਲ ਸਾਲ ਬਾਅਦ ਵੀ ਅਗਰ ਟਰੱਕਾਂ ਵਾਲੇ ਲਾ ਲਓ, ਆਮ ਮੋਟਰਸਾਈਕਲਾਂ ਵਾਲੇ ਲਾ ਲਓ, ਕਾਰਾਂ ਵਾਲੇ ਲਾ ਲਓ, ਹਰ ਸਾਧਨ ਤੇ ਆਏ ਸਾਲ ਬੀਮਾ ਆਪਾਂ ਕਰਾਉਂਦੇ ਹਾਂ। ਵੈਸੇ ਤਾਂ ਮਿਸ ਹੈਪਨਿੰਗ ਨਹੀਂ ਹੁੰਦੀ, ਅਗਰ ਹੁੰਦੀ ਵੀ ਹੈ ਤਾਂ ਉਹਦਾ ਟਾਈਮ ਲੱਗ ਜਾਂਦਾ, ਤਿੰਨ ਚਾਰ ਮਹੀਨੇ ਲਾ ਦਿੰਦੇ ਨੇ ਕਿ ਜਿਹੜੀਆਂ ਫਾਰਮੈਲਟੀਆਂ ਕਰਨ ਤੇ ਜਾਣ ਕੇ ਉਹ ਬੰਦਾ ਅੱਕ ਜਾਂਦਾ, ਅਗਲਾ ਕਹਿੰਦਾ ਯਾਰ ਪੈਸੇ ਲਾਈਏ ਆਪਾਂ ਆਪਦਾ ਕੰਮ ਕਰਾਈਏ, ਸਾਧਨ ਬਿਨਾਂ ਸਰਦਾ ਨਹੀਂ। ਤਾਂ ਫਿਰ ਬੀਮੇ ਦੇ ਪੈਸੇ ਭਰੇ ਦਾ ਫਾਇਦਾ ਕੀ ਹੋਇਆ ਜੇ ਉਹਨੂੰ ਨਾਲ ਦੀ ਨਾਲ ਜਾਂ ਹਫ਼ਤੇ ਦੇ ਵਿੱਚ ਉਹਦਾ ਕੰਮ ਹੁੰਦਾ ਹੀ ਨਹੀਂ?
ਤਾਂ ਇਹ ਮੇਰਾ ਨਿੱਜੀ ਵਿਚਾਰ ਆ। ਅਗਰ ਬੀਮਾ ਕਰਾਉਣ ਨਾਲੋਂ ਅਗਰ ਉਹੀ ਪੈਸੇ ਆਪਾਂ ਕਿਤੇ ਪਾਸੇ ਇਨਵੈਸਟ ਕਰ ਦਈਏ ਜਾਂ ਸਟਾਕ ਮਾਰਕੀਟ ਚ ਲਾ ਲਈਏ, ਜਾਂ ਆਪਾਂ ਪੈਸੇ ਇੱਕ ਪਾਸੇ ਰੱਖ ਕੇ ਭੁੱਲ ਜਾਓ ਕਿ ਇਸ ਤਾਂ ਭਾਈ ਬੀਮੇ ਦੇ ਬੀਮੇ ਦੇ ਪੈਸੇ ਭਰਤੇ। ਆਏ ਸਾਲ ਕਿੰਨੇ ਹੀ ਲੋਕ ਬੀਮਾ ਕਰਵਾਉਂਦੇ ਨੇ, ਐਡੀਆਂ ਵੱਡੀਆਂ ਵੱਡੀਆਂ ਮਸ਼ਹੂਰੀਆਂ ਦਿੰਦੇ ਨੇ, ਤਾਂ ਉਹ ਪੈਸਾ ਸਾਲ ਬਾਅਦ ਕਿੰਨਾ ਸਾਲ ਦਾ ਪੈਸਾ ਇਕੱਠਾ ਹੁੰਦਾ ਹੋਊਗਾ, ਤਾਂ ਸਾਰਾ ਪੈਸਾ ਕਿੱਥੇ ਜਾਂਦਾ ਹੋਊਗਾ, ਇਹ ਵੀ ਇੱਕ ਸੋਚਣ ਵਾਲੀ ਗੱਲ ਹੈ। ਮੈਨੂੰ ਲੱਗਦਾ ਨਹੀਂ ਕਿਸੇ ਨੇ ਇਸ ਟੌਪਿਕ ਤੇ ਵੀਡੀਓ ਬਣਾਈ ਹੋਣੀ ਆ, ਮੈਂ ਬਣਾ ਰਿਹਾ ਕਿਉਂਕਿ ਮੈਂ ਖੁਦ ਦੇਖ ਰਿਹਾ ਜਾਂ ਖੁਦ ਦੇ ਨਾਲ ਹੋ ਵੀ ਗਿਆ, ਤਾਂ ਕਰਕੇ ਇਸ ਤੇ ਵੀਡੀਓ ਬਣਾ ਲਿਆ। ਐ ਨਹੀਂ ਪਤਾ L I C ਵਾਲੇ ਇਸ ਵੀਡੀਓ ਨੂੰ ਡਿਲੀਟ ਕਰਵਾ ਦੇਣ ਜਾਂ ਇਸ ਮੇਰੇ ਚੈਨਲ ਤੇ ਜਾਂ ਇਸ ਵੀਡੀਓ ਤੇ ਉਹ ਰਿਪੋਰਟਾਂ ਕਰਨ ਲੱਗ ਜਾਣ ਕਿ ਇਸ ਵੀਡੀਓ ਨੂੰ ਡਿਲੀਟ ਕਰੋ। ਇਹ ਤੁਹਾਡੇ ਹੱਥ 'ਚ ਆ। ਪਰ ਜਿਹਦੇ ਜਿਹਦੇ ਨਾਲ ਇਸ ਤਰ੍ਹਾਂ ਧੱਕਾ ਹੋਇਆ, ਫ੍ਰੀ ਦੇ ਬੀਮੇ ਦੇ ਪੈਸੇ ਆਏ ਮਹੀਨੇ ਜਾਂ ਸਾਲ ਬਾਅਦ ਜਾਂ ਛੇ ਮਹੀਨੇ ਬਾਅਦ ਭਰਦੇ ਆ, ਜਾਂ ਜਿਨ੍ਹਾਂ ਦੇ ਪੇਮੈਂਟ ਨਹੀਂ ਆਈ ਦੋ ਸਾਲ ਭਰ ਕੇ ਉਹ ਬੰਦ ਕਰ ਚੁੱਕੇ ਨੇ, ਉਹ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ। ਬਾਕੀ ਆਪਦਾ ਤੁਸੀਂ ਨਿੱਜੀ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਓ, ਕਿਉਂਕਿ ਇਸੇ ਤਰ੍ਹਾਂ ਆਏ ਸਾਲ ਲੱਖਾਂ ਰੁਪਇਆ L I C ਕੋਲ ਜਾਂਦਾ, ਪਰ ਉਹ ਪੈਸਾ ਨਹੀਂ ਪਤਾ ਕਿੱਥੇ ਆਂਦਾ। ਅਗਰ ਕੋਈ ਟਰੱਕ ਡਰਾਈਵਰ ਪੱਚੀ ਹਜ਼ਾਰ ਰੁਪਇਆ ਸਾਲ ਦਾ ਬੀਮਾ ਕਰਾ ਰਿਹਾ ਤਾਂ ਕੋਈ ਮਿਸ ਹੈਪਨਿੰਗ ਨਹੀਂ ਹੁੰਦੀ, ਤਾਂ ਉਹਦਾ ਸਾਲ ਦਾ ਪੱਚੀ ਹਜ਼ਾਰ ਤਾਂ ਵੇਸਟ ਹੋ ਗਿਆ ਨਾ। ਉਹ ਫਿਰ ਦੂਜੇ ਸਾਲ ਕਰਾਊ, ਫਿਰ ਤੀਜੇ ਸਾਲ ਕਰਾਊ, ਇਸ ਤਰ੍ਹਾਂ ਇਸ ਸਾਲ ਕਰਾਉਂਦਾ, ਕੋਈ ਮਿਸ ਹੈਪਨਿੰਗ ਹੁੰਦੀ ਨਹੀਂ ਟਰੱਕ ਦੇ ਨਾਲ। ਤਾਂ ਹੁਣ ਆਏ ਸਾਲ ਉਹ ਬਸ ਕੰਪਲਸਰੀ ਕੀਤਾ ਹੋਇਆ ਕਿ ਤੁਸੀਂ ਬੀਮਾ ਕਰਾਓ, ਤਾਂ ਹੁਣ ਉਹ ਪੈਸਾ ਜਾਂਦਾ ਕਿੱਥੇ? ਜਾਂ ਤਾਂ ਕੁਝ ਨਾ ਕੁਝ ਉਹਦਾ ਮੁੜਦਾ ਹੋਵੇ ਫਿਰ ਵੀ ਬੰਦਾ ਹੱਸ ਕੇ ਕਰਾਵੇ, ਪਰ ਜੋ ਆਏ ਸਾਲ ਬੀਮੇ ਹੁੰਦੇ ਨੇ ਉਹ ਲੱਖਾਂ ਕਰੋੜਾਂ ਰੁਪਈਆ ਕਿੱਥੇ ਜਾਂਦਾ? ਬਾਕੀ ਜਿਨ੍ਹਾਂ ਜਿਨ੍ਹਾਂ ਦੇ ਨਾਲ ਜਿਨ੍ਹਾਂ ਜਿਨ੍ਹਾਂ ਦੀ ਪੇਮੈਂਟ L I C ਨੇ ਨਹੀਂ ਦਿੱਤੀ ਜਾਂ ਜਿਨ੍ਹਾਂ ਨੇ ਸਾਲ ਕੁ ਭਰਿਆ ਉਹਨਾਂ ਨੂੰ ਕੋਈ ਨਹੀਂ ਜਵਾਬ ਮਿਲਿਆ, ਉਹ ਪੈਸੇ ਗਏ ਕਿੱਥੇ? ਜੇ ਕਿਸੇ ਨੇ ਸਾਲ ਦਾ ਅੱਠ ਹਜ਼ਾਰ ਰੁਪਇਆ, ਦਸ ਹਜ਼ਾਰ ਰੁਪਇਆ ਭਰਿਆ ਹੋਇਆ, ਤਾਂ ਉਹ ਹੱਕ ਬਣਦਾ L I C ਨੂੰ ਵਾਪਸ ਕਰਨ ਦਾ। ਬਾਕੀ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਬਾਕੀ ਆਪਦਾ ਵਿਚਾਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਦੁਬਾਰਾ ਤੋਂ।